ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਹਾਲ ਚਾਲ ਜੀ ਬਾਬਾ ਜੀ?
ਠੀਕ ਆ ਜੀ ਮਹਾਰਾਜ।
ਨਾਂ ਦੱਸੋ ਬਾਬਾ ਜੀ, ਨਾਂ ਕੀ ਜੀ ਤੁਹਾਡਾ?
ਕਰਤਾਰ ਸਿੰਘ ਨਾਂ ਰੱਬ ਦਾ ਹੀ।
ਵਾਹਿਗੁਰੂ, ਵਾਹਿਗੁਰੂ। ਕਰਤਾਰ ਸਿੰਘ। ਸਹੀ। ਤੇ ਕਿੰਨੀ ਏਜ ਹੋ ਗਈ ਬਾਬਾ ਜੀ, ਉਮਰ ਕਿੰਨੀ ਹੋ ਗਈ ਜੇ?
ਉਮਰ 70 ਕੁ ਸਾਲ।
70 ਸਾਲ?
70, 72 ਇੱਥੇ।
ਅੱਛਾ ਜੀ। ਤੇ ਆਪਣਾ ਆਹ ਉਮਰ 'ਚ ਵੀ ਕੰਮ ਕਰਨ ਡਏ ਜੇ?
ਕੀ ਕਰਾਂ, ਜੂਨ ਗੁਜ਼ਾਰਾ ਕਰਨਾ, ਰੋਟੀ ਦਾ ਗੁਜ਼ਾਰਾ ਤੇ ਕਰਨਾ। ਉਹ ਛੋਟਾ ਮੁੰਡਾ ਮਾੜੀ ਚੰਗੀ ਰੋਟੀ ਦਿੰਦਾ, ਉਹਦੇ ਘਰ ਦੀ ਥੋੜ੍ਹਾ ਦਿਮਾਗੀ ਆ। ਉਹ ਕਿਸੇ ਵੇਲੇ ਰੋਟੀ ਦਊ, ਕਿਸੇ ਵੇਲੇ ਨਹੀਂ।
ਠੀਕ ਆ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਆਹ ਸਾਹਮਣੇ ਆਹ ਟਾਵਰ ਨਹੀਂ ਦਿਸਦਾ?
ਹਾਂਜੀ, ਹਾਂਜੀ।
ਅਮਰਕੋਟ।
ਠੀਕ ਆ ਜੀ।
ਤੇ ਐ ਕਰਕੇ ਜੂਨ ਗੁਜ਼ਾਰਾ, ਲੱਤਾਂ ਟੈਕ ਆ, ਘਰਦਿਆਂ ਨੇ ਉਹ ਲੱਤ ਹੋ ਗਈ।
ਠੀਕ ਆ ਜੀ। ਤੇ ਰੋਟੀ ਪਾਣੀ ਫਿਰ?
ਰੋਟੀ ਪਾਣੀ ਉਹ ਤੈਨੂੰ ਦੱਸਿਆ ਵੀ ਨਿੱਕਾ ਮੁੰਡਾ।
ਨਾਲ ਲੈ ਕੇ ਆਉਂਦੇ ਜੇ ਇੱਥੇ?
ਨਾਲ ਨੂੰ ਨਹੀਂ, ਮੈਂ ਦੋ ਫੁਲਕੇ ਖਾ ਲਾਂ ਰੱਬ।
ਅੱਛਾ ਜੀ।
ਇੱਥੇ ਕੋਈ ਨਾ ਕੋਈ ਮੈਡਮ ਆ ਜਾਂਦੀ, ਕੋਈ ਨਾ ਕੋਈ।
ਸਹੀ ਹੈ ਜੀ।
ਇਹ ਲੰਘਦੇ ਲੰਘਦੇ ਕੋਈ ਨਾ ਕੋਈ।
ਤੇ ਇਹ ਕੀ ਵੇਚਦੇ ਜੇ ਬਾਬਾ ਜੀ ਤੁਸੀਂ?
ਆਹ ਬਾਜੀਆਂ ਬੂਜੀਆਂ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਕੀ ਕੀ ਰੱਖਿਆ ਜੇ?
ਉਹ ਮੈਨੂੰ ਨਹੀਂ ਪਤਾ ਲੱਗਦਾ, ਮੈਂ ਏਦਾਂ ਖਰੀਦ ਕੇ ਲੈ ਆਉਣਾ ਮੈਂ, ਦੁਕਾਨ ਵਾਲਿਆਂ ਨੂੰ ਕਹਿ ਦੇਣਾ ਇਸ ਤਰ੍ਹਾਂ ਪਾ ਦਿਓ।
ਅੱਛਾ ਜੀ। ਅੱਛਾ, ਤੇ ਰੇਟ ਤੁਸੀਂ ਫਿਰ ਪਤਾ ਕਿੱਦਾਂ ਲੱਗਦਾ ਵੀ ਆਹ ਇੰਨੇ ਦੀ ਆ, ਇੰਨੇ ਦੀ ਆ?
ਇਹ ਹੁਣ ਆਹ ਜਿਹੜੀ 40 ਰੁਪਏ ਦੀ ਮਿਲਦੀ, 50 ਦੀ ਦੇਈ ਜਾਂਦਾ। ਉਹਨੂੰ ਮੈਂ ਕਹਿ ਦੇਣਾ ਵੀ ਜਿਹੜੀ ਮਰਜ਼ੀ ਚੀਜ਼ ਆਪੇ ਲਾ ਲਓ, ਆਪੇ।
ਵਾਹ ਜੀ ਵਾਹ।
ਮੈਂ ਬੈਠਾ ਰਹਿਣਾ, ਉਹ ਕੁਰਸੀ ਜਿਹੀ ਅੱਜ ਕਿਸੇ ਨੇ ਦੇ ਦਿੱਤੀ, ਆਂਹਦੇ ਤੂੰ ਥੱਲੇ ਬੈਠਾ ਰਹਿਣਾ।
ਅੱਛਾ ਜੀ।
ਤੂੰ ਆਪਣੀ ਇੱਥੇ ਬਹਿ ਜਾ ਕਰ।
ਠੀਕ ਹੈ ਜੀ।
ਤੇ ਮੈਂ ਇੱਥੇ ਥੱਲੇ ਭੁੰਜੇ
ਫਿਰ ਰੱਬ ਵੱਲੋਂ ਜਿਹੜਾ ਜੋ ਦੇ ਗਿਆ, ਦੇ ਗਿਆ ਬਸ ਕੇ।
ਬਸ ਜਿੰਨੇ ਕਹੇ ਜੇ 50 ਦੀ ਆ ਜਿਹੜੀ ਚੀਜ਼ ਆ, ਹੁਣ ਉਹ 40 40 ਦੀਆਂ ਬੋਲਾਂ ਲਿਆਉਣਾ ਨਿੱਕੀਆਂ।
ਅੱਛਾ ਜੀ।
ਵਧੀਆ ਬੋਲ ਆ ਉਹਦੇ ਵਿੱਚ।
ਕਿਹੜੀ ਜੇ, ਵਿਖਾਓ ਹਾਂ ਜਰਾ।
ਤੇ
ਇਹਦਾ ਕੀ ਰੇਟ ਜੇ ਆ ਬੰਦੂਕ ਜਿਹੀ ਦਾ?
ਇਹਦਾ 50-50 ਰੁਪਏ।
ਸਾਰੇ 50। ਤੇ ਬੋਲਾਂ ਕਿਹੜੀਆਂ ਲੱਗੇ ਸੀ ਵਿਖਾਉਣ ਤੁਸੀਂ? ਕਿਹੜੀ ਲਿਆਂਦੀ ਜੇ?
ਬੋਲਾਂ ਉਹ ਖੱਟੀਆਂ ਵਾ।
ਅੱਛਾ ਜੀ।
ਆਹ ਨਾਲ ਦੀਆਂ।
ਅੱਛਾ ਜੀ।
ਇਹ ਨਾ ਟੁੱਟਣੀ ਨਾ ਭੱਜਣੀ।
ਅੱਛਾ, ਇਹ ਕਿੱਦਾਂ ਦੀ, ਖੋਲ੍ਹ ਕੇ ਜਰਾ ਕੱਢਿਓ ਬਾਹਰ ਇਹਨੂੰ।
ਆਹ ਵੇ ਉਧਰ ਮੈਂ ਕੱਲ੍ਹ ਲਿਆਂਦੀ, ਉਹ ਵਿਕ ਵੀ ਗਿਆ ਹੁਣ ਉਹਦਾ।
ਵਾਹ ਜੀ ਵਾਹ। ਅੱਛਾ, ਇਹਦਾ ਕੀ ਰੇਟ ਜੇ?
40 40 ਦੀ ਮੈਂ ਲਿਆਉਣਾ।
ਅੱਛਾ ਜੀ।
ਜੋ ਮਰਜ਼ੀ ਦੇ ਦੇ, ਕੋਈ 50 ਦੇ ਦਿੰਦਾ, ਕੋਈ 60 ਦੇ ਦਿੰਦਾ।
ਠੀਕ ਹੈ ਜੀ।
ਮੈਂ ਪੈਸਾ ਨਹੀਂ ਮੰਗਦਾ।
ਅੱਛਾ, ਵਾਹ ਜੀ ਵਾਹ।
ਪੈਸਾ ਨਹੀਂ ਮੈਂ ਲੈਂਦਾ, ਕੋਈ ਗੱਡੀ ਵਾਲਾ ਹੋਵੇ, ਮੈਂ ਨਾ ਆਪੇ ਲਾ ਲਾ ਜਿਹੜੀ ਚੀਜ਼।
ਸਹੀ ਹੈ ਜੀ।
ਮੈਂ ਅੱਖਾਂ ਤੋਂ ਨਹੀਂ ਦੇਖਦਾ।
ਅੱਛਾ।
ਇਸ ਤਰ੍ਹਾਂ ਹੋ ਗਿਆ, ਬੈਠਾ ਬੈਠਾ ਇੱਕ
ਬਈ ਜਰੂਰ ਇੱਥੇ ਬਾਬਾ ਜੀ ਦਾ ਸਾਥ ਜਰੂਰ ਦਿਓ ਜੀ, ਜਿਹੜੇ ਵੀ ਵੀਰ ਭਰਾ ਇੱਧਰ ਨੂੰ ਜੰਡਿਆਲੇ ਤੋਂ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਇੱਧਰ ਆ ਹਵਾਈ ਅੱਡਾ ਜੇ, ਤੇ ਹਵਾਈ ਅੱਡੇ ਦੇ ਬਾਹਰ ਹੀ ਬਾਬਾ ਜੀ ਹੁੰਦੇ। ਬਾਬਾ ਜੀ, ਇੱਥੇ ਹੀ ਹੁੰਦੇ ਜੇ ਤੁਸੀਂ?
ਮੈਂ 10-15 ਦਿਨ ਹੋ ਗਏ, ਲਾਉਣ ਨਹੀਂ ਦਿੰਦੇ ਰੇਹੜੀ।
ਅੱਛਾ।
ਹਵਾਈ ਅੱਡੇ ਵਾਲੇ? ਠੀਕ ਆ ਜੀ।
ਉਹ ਫਿਰ ਅੰਦਰ ਕਹਿ ਕੇ ਗਏ।
ਅੱਛਾ ਜੀ।
ਕੋਈ ਅਫਸਰ ਆਇਆ, ਪਤਾ ਨਹੀਂ ਰੱਬ ਜਾਣੇ।
ਚਲੋ ਕੋਈ ਨਹੀਂ, ਆ ਤੁਸੀਂ ਨਾਲ ਹੀ ਜੀ ਉਹਨਾਂ ਦੇ ਕੇ? ਇੱਥੇ ਹੀ ਰਹਿੰਦੇ ਸ਼ਾਮਾਂ ਤੱਕ?
ਮੈਂ 5 ਵਜੇ, 4 ਵਜੇ ਚੱਲ ਜਾਂਦਾ।
ਅੱਛਾ ਜੀ, ਸਵੇਰੇ ਕਿੰਨੇ ਵਜੇ ਆ ਜਾਂਦੇ?
ਮੈਂ ਹੁਣ ਹੀ ਅਜੇ ਆਇਆ ਹੀ ਹਾਂ।
ਵਾਹ ਜੀ ਵਾਹ।
12-1 ਵਜੇ ਆਉਣਾ।
ਠੀਕ ਆ ਜੀ, ਤੇ ਜਰੂਰ ਬਾਬਾ ਜੀ ਦਾ ਸਾਥ ਦਿਓ ਜੀ। ਇੱਥੇ ਬਾਬਾ ਜੀ ਨੇ ਕਾਟ ਲਾਈ ਆ ਆਪਣੀ ਰਕਸ਼ੇ ਤੇ, ਤੇ ਆਉਂਦੇ ਕਿੱਥੋਂ ਜੇ ਤੁਸੀਂ, ਆਪ ਹੀ ਚਲਾ ਕੇ ਆਉਂਦੇ?
ਇੱਕ ਲੱਤ ਨਾਲ, ਲੱਤ ਸਹੀ ਆ।
ਇੱਕ ਲੱਤ, ਅੱਛਾ।
ਇਹਨੂੰ ਅਟੈਕ ਹੋਇਆ ਸੀ।
ਅੱਛਾ ਜੀ।
ਤੇ ਉਹ ਮੈਂ ਤੇ ਮੇਰੇ ਕੋਲ ਦੂਜੀ ਰੇਹੜੀ ਸੀ, ਉਹ ਰਕਸ਼ਾ ਹੁੰਦਾ ਸੀ, ਰਕਸ਼ਾ ਵਾਲਾ।
ਅੱਛਾ ਜੀ।
ਆਹ ਸਾਰੇ ਜੰਡਿਆਲੇ ਦੇ ਬੱਚੇ ਢੋਂਦਾ ਰਿਹਾ ਮੈਂ।
ਠੀਕ ਹੈ ਜੀ।
ਕੱਲ੍ਹ ਮੈਨੂੰ 2100 ਰੁਪਇਆ ਦੇ ਦਿੱਤਾ।
ਅੱਛਾ ਜੀ।
ਆਹ ਠੇਕੇ ਵਾਲੇ ਨੇ।
ਠੀਕ ਹੈ ਜੀ।
ਉਹ ਮੈਂ ਖੜਦਾ ਖੁੜਦਾ।
ਤੇ ਇਹ ਤਾਂ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੋਣੀ ਤੁਹਾਨੂੰ ਆਹ ਖੜਨ ਦੇ ਵਿੱਚ।
ਏਦਾਂ ਹੀ ਰੇੜ੍ਹ ਰੂੜ ਕੇ ਖੜਦਾ ਮੈਂ ਨਾ, ਤਰਲਾ ਮਾਰਦਾ, ਕੋਈ ਇੰਜਣ ਲਵਾ ਦੂਗੇ।
ਹਾਂਜੀ।
ਲਾ ਲਾਂਗੇ, ਆਹ ਜੁਗਾੜ ਸਾਰਾ ਲੱਗਾ।
ਨਹੀਂ ਜੀ, ਬਾਬਾ ਜੀ ਜਰੂਰ, ਤੁਹਾਡਾ ਵੀਰ ਭਰਾ ਜਿਹੜਾ ਵੀਡੀਓ ਵੇਖਦਾ ਜਰੂਰ ਸਾਥ ਦਊਗਾ। ਆਇਆ ਕੋਈ ਗਾਹਕ ਆਇਆ ਬਾਬਾ ਜੀ ਇਸ ਸਵੇਰ ਦਾ?
ਆਇਆ ਜੀ, ਮੈਂ ਨਹੀਂ ਝੂਠ ਨਹੀਂ ਮਾਰਨਾ।
ਠੀਕ ਹੈ ਜੀ।
ਉਹ ਚੋਰ ਕੋਟੋਂ ਮੈਂ ਹਥੀਰ ਤੋਂ ਉਤਰਦਾ ਹਾਂ।
ਠੀਕ ਹੈ ਜੀ।
ਤੇ ਤਿੰਨ ਬੋਲਾਂ ਲੈ ਗਿਆ।
ਅੱਛਾ ਜੀ।
ਮੈਨੂੰ ਆਂਹਦਾ ਪੈਸੇ, ਮੈਂ ਭਾ ਦੇਣੇ, ਜੋ ਮਰਜ਼ੀ ਦੇਣਾ ਦੇ ਦੇ, ਤੇਰੀ।
ਸਹੀ ਹੈ ਜੀ, ਸਹੀ ਹੈ।
ਤੇ ਆਹ ਵੇਖ।
ਠੀਕ ਹੈ ਜੀ। 150 ਰੁਪਏ ਦੇ। ਵਾਹ ਜੀ ਵਾਹ, ਵਾਹ ਜੀ।
ਮੈਂ ਐਵੇਂ ਝੂਠ ਨਹੀਂ ਮਾਰਨਾ।
ਨਹੀਂ, ਕੋਈ ਨਹੀਂ ਜੀ।
ਮੈਂ ਝੂਠ ਮਾਰਨਾ, ਮਹਾਰਾਜ ਨੂੰ ਜਾਣਦਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਜਰੂਰ ਬਾਬਾ ਜੀ ਦੀ ਹੈਲਪ ਕਰੋ ਜੀ, ਜਿਹੜਾ ਵੀਰ ਭਰਾ ਇੱਧਰ ਦੀ ਲੰਘਦਾ ਵਾ ਅੰਮ੍ਰਿਤਸਰ ਨੂੰ, ਜੰਡਿਆਲੇ ਤੋਂ ਅੰਮ੍ਰਿਤਸਰ ਨੂੰ ਜਿਹੜਾ ਜਾਂਦਾ ਤੇ ਜਰੂਰ ਬਾਬਾ ਜੀ ਦੀ ਹੈਲਪ ਕਰੋ।
ਮੈਂ ਸੱਚੀ ਗੱਲ।
ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਹੋਏ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ, ਸ਼ੇਅਰ ਜਰੂਰ ਕਰਨਾ ਵੱਧ ਤੋਂ ਵੱਧ, ਬਾਬਾ ਜੀ ਦੀ ਹੈਲਪ ਹੋ ਸਕੇ।